ਹੁਣ ਮੇਰੇ ਸਤਿਗੁਰੂ ਗੁਰੂ ਤੇਗ ਬਹਾਦਰ ਪਿਤਾ ਮਹਾਰਾਜ ਜੀ ਦਾ ਸਮਾਂ ਇੱਕੀ ਕੁ ਸਾਲ ਦਾ ਇੱਥੇ ਬਣਦਾ ਏ ਬਾਬਾ ਬਕਾਲਾ ਸਾਹਿਬ। ਕੁਛ ਵਿਦਵਾਨਾਂ 'ਚ ਮਤਭੇਦ ਵੀ ਹੈ, ਕਈਆਂ ਦਾ ਖਿਆਲ ਇੱਕ ਵਾਰ ਸਤਿਗੁਰੂ ਪਹਿਲਾਂ ਯਾਤਰਾ ਤੇ ਗਏ ਨੇ, ਸਾਡਾ ਉਹ ਇੱਥੇ ਮਤਲਬ ਨਹੀਂ। ਆਪਾਂ ਦਰਸ਼ਨ ਕਰਨੇ ਸਤਿਗੁਰੂ ਜੀ ਨੇ Bandagi ਪ੍ਰਾਰੰਭ ਕੀਤੀ ਏ। ਇੱਥੇ ਕਿਸੇ ਨਾਲ ਬਹੁਤਾ ਬੋਲਣਾ ਨਹੀਂ। ਸਤਿਗੁਰੂ ਜੀ ਨੇ ਬਹੁਤਾ ਸਮਾਂ ਇੱਥੇ ਭੋਰਾ ਸਾਹਿਬ ਬਣਾ ਕੇ ਉਹਦੇ ਅੰਦਰ ਬੈਠ ਕੇ Bandagi ਕਰਦੇ ਹਾਂ। ਅੱਜ ਦੇ ਯੁੱਗ ਦੇ ਅੰਦਰ ਜਦੋਂ ਕਿ ਤਰਕ ਹੈ, ਇਹ ਵੀ ਸਵਾਲ ਉੱਠਦਾ, ਪਿੱਛੇ ਜੀ ਬਹੁਤ ਇਹਦੀ ਚਰਚਾ ਹੋਈ ਵੀ ਕੀ Sikh ਧਰਮ ਅੰਦਰ ਭੋਰੇ ਬਣਾ ਕੇ Bandagi ਕਰਨੀ ਇਹ ਪ੍ਰਵਾਨ ਹੈ? ਕੀ ਭੋਰਿਆਂ ਦਾ ਮਤਲਬ ਕੀ ਹੈ? ਕੀ ਗੱਲ Bandagi ਉੱਪਰ ਲੈਵਲ ਤੇ ਬੈਠ ਕੇ ਨਹੀਂ ਹੁੰਦੀ? ਭੋਰਾ ਸਾਹਿਬ ਕਿਉਂ ਬਣਾਉਣਾ? ਭੋਰੇ ਸਾਡੇ ਧਰਮ ਦਾ ਪ੍ਰਤੀਕ ਹੀ ਨਹੀਂ ਹਨ। ਬੜਾ ਕੁਝ ਇਸ ਤਰ੍ਹਾਂ ਦੇ ਸਵਾਲ ਉਠਾਏ ਗਏ। ਜਰਾ ਇਸ ਗੱਲ ਨੂੰ ਸਮਝਣਾ, ਭੋਰਾ ਸਾਹਿਬ ਦਾ ਕੀ ਮਤਲਬ ਹੈ? ਗੁਰੂ ਤੇਗ ਬਹਾਦਰ ਸਾਹਿਬ ਦਾ ਬਾਬੇ ਬਕਾਲੇ ਸਾਹਿਬ ਵੀ ਭੋਰਾ ਸਾਹਿਬ ਹੈ। ਅੱਜ ਜਿੱਥੇ ਸਤਿਗੁਰੂ ਅੰਮ੍ਰਿਤਸਰ ਸਾਹਿਬ ਜਦੋਂ ਦਰਸ਼ਨ ਕਰਨ ਗਏ, ਗੁਰੂ ਜੋਤ ਜਦੋਂ ਆ ਗਈ, ਜਿੱਥੇ ਬੈਠੇ ਸਨ ਥੜਾ ਸਾਹਿਬ, ਉੱਥੇ ਅੱਜ ਵੀ ਥੱਲੇ ਭੋਰਾ ਸਾਹਿਬ ਮੌਜੂਦ ਏ। ਅਨੰਦਪੁਰ ਸਾਹਿਬ ਭੋਰਾ ਸਾਹਿਬ ਮੌਜੂਦ ਏ। ਚਾਂਦਨੀ ਚੌਕ ਉੱਪਰ ਪ੍ਰਕਾਸ਼ ਤੇ ਥੱਲੇ ਭੋਰਾ ਸਾਹਿਬ ਬਣਾ ਕੇ ਉੱਥੇ ਸਤਿਗੁਰਾਂ ਨੂੰ ਨਮਸਕਾਰ ਸੰਗਤਾਂ ਕਰਦੀਆਂ। ਬਾਬਾ ਦੀਪ ਸਿੰਘ ਸਾਹਿਬ ਦਮਦਮਾ ਸਾਹਿਬ ਵਿਖੇ ਉੱਥੇ ਉੱਪਰ ਬੁਰਜ ਦੇ ਥੱਲੇ ਭੋਰਾ ਸਾਹਿਬ ਅੱਜ ਵੀ ਮੌਜੂਦ ਏ, ਜਿੱਥੇ ਬੈਠ ਕੇ ਉਹ Bhajan Bandagi ਕਰਦੇ। ਸਤਿਗੁਰਾਂ ਦੇ ਚਾਰ ਸਰੂਪਾਂ ਦੇ ਉਤਾਰੇ ਵੀ ਉਹਨਾਂ ਨੇ ਕੀਤੇ। ਭੋਰਾ ਸਾਹਿਬ ਦਾ ਕੀ ਮਤਲਬ ਹੈ, ਜਰਾ ਇਹਨੂੰ ਜ਼ਰੂਰ ਆਪਾਂ ਸਤਿਗੁਰਾਂ ਦੇ ਗੁਣ ਵਿਚਾਰਦੇ ਹਾਂ, ਦਰਸ਼ਨ ਕਰ ਰਹੇ ਹਾਂ ਤੇ ਜ਼ਰੂਰ ਇਹ ਵੇਖੀਏ। ਭੋਰਾ ਸਾਹਿਬ ਦਾ ਮਤਲਬ ਕੀ ਹੈ? ਸਿੱਖ ਦਾ ਮਤਲਬ ਹੈ ਅਕਾਲ ਪੁਰਖ ਨਾਲ ਜੁੜਨਾ। Waheguru ਸਿੱਖ ਦਾ ਨਹੀਂ, ਹਰ ਮਨੁੱਖ ਦਾ ਹੀ ਇਹਨੇ ਜੁੜਨਾ ਹੈ। ਜਦੋਂ ਪਹਿਲੀ ਗੱਲ ਹਰ ਕਿਸੇ ਦੇ ਅੰਦਰ Waheguru ਨੂੰ ਮਿਲਣ ਦੀ ਇੱਛਾ ਨਹੀਂ ਹੁੰਦੀ, ਪਦਾਰਥਾਂ ਦੀ ਏ, ਪਦਵੀਆਂ ਦੀ ਏ, ਪਰ ਜਿਹਦੇ ਤੇ ਉਹ ਕਿਰਪਾ ਕਰਕੇ ਜਿਨ ਕੋ ਲੱਗੀ ਪਿਆਸ, ਜਿਹਨਾਂ ਨੂੰ ਪਿਆਸ ਲੱਗ ਜਾਵੇ ਅੰਮ੍ਰਿਤ ਸੇ ਖਾਏ। ਇਹ ਆਪਾਂ ਧੱਕੇ ਨਾਲ ਨਹੀਂ ਪਿਆਸ ਲਾ ਸਕਦੇ ਵੀ ਮੇਰਾ ਅੰਦਰ ਤੜਫੇ, ਮੈਂ Waheguru ਜੀ ਨੂੰ ਮਿਲਣਾ। ਇਹ ਉਹਦੀ ਬਖਸ਼ਿਸ਼ ਏ ਜਿਹਦੇ ਅੰਦਰ ਉਹ ਆਪ ਪਿਆਸ ਲਾਵੇ। ਤਾਂ ਹੀ ਨਾ ਜਦੋਂ ਆਪਾਂ ਬਾਰਾਂ ਮਾਹ ਦੇ ਦਰਸ਼ਨ ਕਰੀਦੇ ਨੇ, ਹਾੜ ਦਾ ਮਹੀਨਾ ਜਦੋਂ ਆਉਂਦਾ, ਪੰਚਮ ਪਿਤਾ ਦਾ ਬਚਨ ਏ, ਸਾਹਿਬ ਕਹਿੰਦੇ ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ।
ਇਹ Waheguru ਸਾਡੇ ਤੇ ਕਿਰਪਾ ਕਰੋ, ਮੇਰੇ ਅੰਦਰ ਤੁਹਾਡੇ ਦਰਸ਼ਨਾਂ ਦੀ ਪਿਆਸ ਲੱਗੇ। ਇਹਦਾ ਮਤਲਬ ਉਹ ਕਿਰਪਾ ਕਰੇਗਾ ਤੇ ਪਿਆਸ ਲੱਗਦੀ। ਜਦੋਂ ਪਿਆਸ ਲੱਗਦੀ ਏ ਤਾਂ ਉਦੋਂ ਆਤਮਾ ਭਾਵੇਂ ਉਹ ਕਿਸੇ ਧਰਮ ਨਾਲ ਸੰਬੰਧਿਤ ਏ, ਉਹ ਕਿੱਥੇ ਰਹਿ ਰਿਹਾ ਹੈ, ਉਹ ਹਰ ਕੀਮਤ ਤਾਰਨ ਨੂੰ ਤਿਆਰ ਹੋਏਗਾ। ਉਹ ਕਹੇਗਾ ਕਿ ਨਿਰੰਕਾਰ ਮੈਂ ਤੇਰੇ ਨਾਲ ਜੁੜਨਾ ਏ, ਜੁੜਨਾ ਏ, ਉਹਨੇ ਮਿਲਣਾ ਤੇ ਅੰਦਰੋਂ ਹੁੰਦਾ ਹੈ, ਪਰ ਅੰਦਰ ਬੈਠਾ ਮਨ ਰਾਜਾ ਬਣ ਕੇ ਅੰਦਰ ਆਉਣ ਨਹੀਂ ਦਿੰਦਾ, ਪਰ ਉਧਰ ਚੈਨ ਵੀ ਨਹੀਂ ਆਉਂਦਾ, ਉਹਨੂੰ ਮਿਲਣਾ ਏ। ਉਹਦੇ ਲਈ ਫਿਰ ਉਹਦੀ ਆਤਮਾ ਹਰ ਹੀਲਾ ਵਰਤਦੀ ਏ ਵੀ ਜਿਹਦੇ ਨਾਲ ਮੈਂ ਉਹਨੂੰ ਉਹਦੇ ਨਾਲ ਜੁੜ ਸਕਾਂ, ਮੇਰਾ ਅੰਦਰ ਵੱਧ ਤੋਂ ਵੱਧ ਟਿਕੇ। ਟਿਕਾਓ ਲਈ ਉਹਨੂੰ ਜੰਗਲ ਵਿੱਚ ਜਾਣਾ ਪਵੇ, ਇਕਾਂਤ 'ਚ, ਉੱਥੇ ਵੀ ਜਾਏਗਾ। ਉਸ ਨੂੰ ਟਿਕਾਓ ਵਾਸਤੇ ਇਸ ਜ਼ਮੀਨ ਤੇ ਬੈਠਣਾ ਪਵੇ, ਉਹ ਤਿਆਰ ਏ। ਉਸ ਨੂੰ ਭੋਰਾ ਪੁੱਟ ਕੇ ਥੱਲੇ ਬਹਿਣਾ ਪਵੇ। ਭੋਰਾ ਸਾਹਿਬ ਦਾ ਮਤਲਬ ਤੇ ਇੰਨਾ ਏ, ਜ਼ਮੀਨ ਤੋਂ ਇਹਦੇ ਕਈ ਕਾਰਨ ਹੁੰਦੇ, ਮੁੱਖ ਮਕਸਦ ਏ ਅੰਦਰ ਦਾ ਟਿਕਾਓ, ਜਿੱਥੇ ਜੁੜਨ ਲਈ ਮਦਦ ਮਿਲੇ ਉਹ ਕੰਮ ਕਰਨਾ। ਇੱਕ ਤਾਂ ਥੱਲੇ ਨੀਵਾਂ ਬਹਿ ਕੇ ਮਨ ਨੀਵਾਂ ਮਹਿਸੂਸ ਕਰਦਾ ਹੈ। ਦੂਸਰਾ ਕੁਦਰਤ ਦੇ ਧਰਤੀ ਦੇ ਨੇੜੇ ਹੈ, ਉਹਦਾ ਗੁਣ ਅੰਦਰ ਪ੍ਰਵੇਸ਼ ਕਰਦਾ ਹੈ। ਵੀ ਰੌਲੇ ਰੱਪੇ ਤੋਂ ਵੀ ਬਚਣਾ, ਨਿਮਰਤਾ ਵਿੱਚ ਰਹਿਣਾ, ਟਿਕਾਊ ਅੰਦਰ ਬੇਨਤੀ ਕਰਨ ਲੱਗਾ ਸੀ। ਪਰ ਇਹ ਹਰ ਹੀਲਾ ਵਰਤਣਾ ਆਪਾਂ ਵੇਖਦੇ ਹਾਂ ਨਾ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਬੱਚਿਆਂ ਨੇ, ਉਹਨਾਂ ਨੇ ਇਸ ਇਹਦਾ ਜਵਾਬ ਦਿੱਤੇ ਹੋਏ ਨੇ। ਆਪਾਂ ਕਾਹਲੇ ਪੈ ਜਾਂਦੇ ਹਾਂ, ਸਾਡਾ ਮਤਲਬ ਹੁੰਦਾ ਇੱਕ ਆਦਮੀ ਗੱਲ ਕਰੇ, ਦੂਸਰਾ ਵੀਰ ਉਹਦੀ ਗੱਲ ਨੂੰ ਕੱਟਣ ਲਈ ਦਲੀਲਾਂ ਸੋਚ ਰਿਹਾ ਹੁੰਦਾ। ਇੱਥੋਂ ਕਹਾਣੀ ਵਿਗੜ ਜਾਂਦੀ ਹੈ। ਅਸੀਂ ਨਾ ਉਦੋਂ ਵੇਖਦੇ ਹਾਂ Guru Granth Sahib ਪਾਤਸ਼ਾਹ ਕੀ ਕਹਿੰਦੇ, ਇਤਿਹਾਸ ਦੇ ਬਾਕੀ ਪੰਨੇ ਕੀ ਕਹਿੰਦੇ, ਕੇਵਲ ਇੱਕ ਛੋਟਾ ਜਿਹਾ ਦਾਇਰਾ ਬਣਾ ਕੇ ਇੱਕ ਦੂਸਰੇ ਨਾਲ ਝਗੜਾ ਖੜਾ ਕਰਦੇ ਹਾਂ। ਨਹੀਂ, ਭੋਰਾ ਸਾਹਿਬ ਦਾ ਜਦੋਂ ਵੀ ਅੰਦਰ ਸਵਾਲ ਉੱਠੇ ਵੀ ਭੋਰਾ ਸਾਹਿਬ ਵਿੱਚ Bandagi ਕਰਨੀ ਪ੍ਰਵਾਨ ਹੈ ਕਿ ਨਹੀਂ ਪ੍ਰਵਾਨ, ਉਹਦੇ ਲਈ Guru Granth Sahib ਸੱਚੇ ਪਾਤਸ਼ਾਹ ਜੀ ਮਹਾਰਾਜ ਉਹਨਾਂ ਦੇ ਚਰਨਾਂ 'ਚ ਬਿਨੈ ਕਰੋ, ਸਾਹਿਬ ਜਵਾਬ ਦੇਣਗੇ। ਹਜ਼ੂਰ ਨੇ ਬੇਅੰਤ ਬੇਅੰਤ ਵਾਰ ਇਹਦਾ ਜਵਾਬ ਦਿੱਤਾ ਹੈ। ਇੱਕ ਜਗ੍ਹਾ ਕਹਿੰਦੇ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵੇਚਾਈ। ਆਪਾ ਵੇਚ ਦਿਆਂਗਾ, ਕੋਈ ਮੈਨੂੰ ਮਿਲੇ, ਮੈਂ ਅਕਾਲ ਪੁਰਖ ਨੂੰ ਮਿਲਣਾ ਚਾਹੁੰਦਾ ਵਾਂ, ਕੋਈ ਮੇਰੀ ਮਦਦ ਕਰੋ। ਉਹ ਪੁੱਛਦਾ ਹੈ ਉਹਦੀ ਕੀਮਤ ਕੀ ਤਾਰੋਗੇ? ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਇਸ ਰਾਹ ਤੇ ਤੁਰਦਿਆਂ ਪਿਆਰਿਓ ਮੈਨੂੰ ਕੋਈ ਮਿਲੇ, ਸੁੱਖ ਮਿਲੇ, ਦੁੱਖ ਮਿਲੇ, ਭੁੱਖ ਮਿਲੇ, ਮੈਂ ਕੋਈ ਗਿਲਾ ਤੇ ਸ਼ਿਕਵਾ ਨਹੀਂ ਕਰਾਂਗਾ। ਇੱਕ ਵਾਰ ਨਾ ਗੁਰੂ ਕਲਗੀਆਂ ਵਾਲੇ ਪਿਤਾ ਜੀ ਨੂੰ ਬੇਨਤੀ ਕੀਤੀ, ਗਰੀਬ ਨਵਾਜ ਸਾਨੂੰ ਭਗਤੀ ਕਰਨ ਲਈ ਗ੍ਰਸਤ ਵਿੱਚ ਰਹਿ ਕੇ ਘਰਾਂ 'ਚ ਬੈਠ ਕੇ ਕਰਨੀ ਚਾਹੀਦੀ ਕਿ ਬਾਹਰ ਜੰਗਲ ਵਿੱਚ? ਮਹਾਰਾਜ ਕਹਿੰਦੇ ਤੁਸੀਂ ਆਸ਼ਾ ਸਮਝੋ, ਜੇ ਕਿਸੇ ਦਾ ਟਿਕਾਣਾ ਜੰਗਲ ਵਿੱਚ ਹੋਵੇ, ਅਸੀਂ ਕਹਾਂਗੇ ਗ੍ਰਸਤ ਵਿੱਚ ਜ਼ਰੂਰੀ ਘਰ 'ਚ ਰਹਿ ਕੇ Bandagi, ਇਹਦਾ ਮਤਲਬ ਉਹ ਤੇ ਕਰ ਹੀ ਨਹੀਂ ਸਕੇਗਾ। ਜਿਹੜਾ ਘਰ ਵਿੱਚ ਰਹਿ ਰਿਹਾ ਉਹ ਕਦੇ ਇਕਾਂਤ ਲਈ ਜੰਗਲ ਵਿੱਚ ਨਾ ਜਾ ਸਕੇ ਤੇ ਇਹਦਾ ਮਤਲਬ ਉਹ ਜੁੜੇਗਾ ਨਹੀਂ। ਨਹੀਂ ਸਤਿਗੁਰੂ ਫਿਰ ਆਪ ਦੱਸੋ, ਕਿਰਪਾ ਕਰੋ, ਅਸੀਂ ਚਾਹੁੰਦੇ ਹਾਂ ਅੰਦਰੋਂ ਜੁੜਨਾ, ਕਿੱਥੇ ਰਹਿ ਕੇ ਜੁੜੀਏ ਮਹਾਰਾਜ ਜੀ, ਆਪ ਜੀ ਸਾਨੂੰ ਕਿਰਪਾ ਕਰਕੇ ਦੱਸੋ। ਸਾਹਿਬ ਕਹਿੰਦੇ ਸਵਾਲ ਇਹ ਨਹੀਂ ਘਰ ਵਿੱਚ ਰਹਿਣਾ ਕਿ ਜਾਂ ਜੰਗਲ ਵਿੱਚ ਰਹਿਣਾ, ਬਾਲ ਬੱਚਿਆਂ ਵਿੱਚ ਰਹਿ ਕੇ Bandagi ਕਰਨੀ ਜਾਂ ਇਹਨਾਂ ਤੋਂ ਪਰੇ ਹੋ ਕੇ ਇਕੱਲੇ। ਸਵਾਲ ਇਹ ਭਾਵੇਂ ਜੰਗਲ ਵਿੱਚ ਬੈਠੋ ਚਾਹੇ ਘਰ ਵਿੱਚ ਬੈਠੋ, ਜਿੱਥੇ ਵੀ ਬੈਠੋ ਰੱਬ ਦੀ ਯਾਦ ਨੂੰ ਪੱਕਾ ਕਰਨਾ ਹੈ। ਸਤਿਗੁਰਾਂ ਦੇ ਬਚਨ ਨੇ, ਰੇ ਮਨ ਐਸੋ ਕਰ ਸੰਨਿਆਸਾ ਬਨ ਸੇ ਸਦਨ ਸਭੈ ਕਰ ਸਮਝੋ ਮਨ ਕੀ ਮਾਇ ਉਦਾਸਾ। ਸਵਾਲ ਤੇ ਵੇ ਅੰਦਰੋਂ ਜੁੜਨਾ, ਅੰਦਰੋਂ ਤਿਆਗ ਕਰਨਾ ਵਿਕਾਰ ਆਂਦਾ ਪਿਆਰਿਓ। ਸੋ ਇਸ ਕਰਕੇ ਸਤਿਗੁਰਾਂ ਨੇ ਇਹਨਾਂ ਚੱਕਰਾਂ 'ਚ ਪਾਇਆ ਹੀ ਨਹੀਂ। ਭਗਤ ਕਬੀਰ ਸਾਹਿਬ ਦਾ ਨਾ ਆਖਰੀ ਸ਼ਲੋਕ ਏ, ਸ਼ਲੋਕਾਂ ਵਿੱਚੋਂ ਉਹਦੇ 'ਚ ਬਚਨ ਨੇ, ਕਬੀਰ ਜੋ ਗ੍ਰਹਿ ਕਰੇ ਤਾਂ ਧਰਮ ਕਰ, ਨਹੀਂ ਤਾਂ ਕਰ ਬੈਰਾਗ, ਬੈਰਾਗੀ ਬੰਧਨ ਕਰੈ ਤਾ ਕੋ ਬੜੋ ਅਪਾਗ। ਗੱਲ ਕਰ ਰਹੇ ਸਾਂ ਭੋਰਾ ਸਾਹਿਬ ਵਿੱਚ ਬੈਠਣਾ ਪ੍ਰਵਾਨ ਕਿ ਨਹੀਂ ਪ੍ਰਵਾਨ, ਉਸ ਬਾਰੇ ਗੁਰੂ ਸਾਹਿਬ ਦਾ ਕਿੱਡਾ ਪਿਆਰਾ ਬਚਨ ਏ। ਕਹਿੰਦੇ ਗ੍ਰਸਤ ਵਿੱਚ ਰਹਿ ਰਿਹਾ ਏ ਤੇ ਧਰਮ ਕਮਾ, ਜੇ ਇੱਥੇ ਰੱਬ ਨਾਲੋਂ ਤੂੰ ਟੁੱਟ ਰਿਹਾ ਤੇ ਛੱਡ ਕੇ ਬੈਰਾਗੀ ਬਣ ਕੇ ਪਾਸੇ ਹੋ, ਤੇ ਜੇ ਘਰ-ਬਾਰ ਛੱਡ ਕੇ ਇਕੱਲਾ ਬੈਠ ਕੇ ਮਨ ਅਜੇ ਵਿਕਾਰਾਂ ਵਾਲੇ, ਫਿਰ ਉਹਨੂੰ ਛੱਡ ਕੇ ਘਰ ਵਿੱਚ ਆ ਜਾ, ਬੰਧਨ ਤੋੜ, ਸਵਾਲ ਉਹ ਏ। ਸੋ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀ ਨੇ ਸਾਨੂੰ ਦੱਸਿਆ, ਜੇ ਕੋਈ ਭੋਰੇ ਸਾਹਿਬ ਵਿੱਚ ਬੈਠਦਾ ਏ ਤਾਂ ਉਹਦਾ ਭੋਰਾ ਨਾ ਵੇਖੋ, ਵੇਖੋ ਭੋਰੇ ਦੇ ਅੰਦਰ ਬੈਠ ਕੇ ਕੀ ਕਰ ਰਿਹਾ। ਤੁਸੀਂ ਜਾਣਦੇ ਹੋ ਹਮਜ਼ਾ ਗੌਸ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਵਕਤ ਸਿਆਲਕੋਟ ਦੀ ਧਰਤੀ ਤੇ ਚਾਲੀ ਦਿਨ ਲਈ ਭੋਰੇ 'ਚ ਵੜਦਾ। ਉਹਦਾ ਭੋਰੇ 'ਚ ਵੜਨਾ ਮਾੜਾ ਨਹੀਂ, ਉਹਦਾ ਨਿਸ਼ਾਨਾ ਮਾੜਾ ਸੀ ਵੀ ਸਿਆਲਕੋਟ ਦੇ ਇੱਕ ਸੱਜਣ ਨੇ ਪੁੱਤਰ ਨਹੀਂ ਦਿੱਤਾ, ਮੈਂ ਜਪ ਤਪ ਕਰਾਂਗਾ, ਭੋਰੇ 'ਚੋਂ ਬਾਹਰ ਨਿਕਲਾਂਗਾ ਤੇ ਸਰਾਪ ਦਿਆਂਗਾ, ਪੂਰਾ ਸਿਆਲਕੋਟ ਉਹ ਬਰਬਾਦ ਕਰ ਦਿਆਂਗਾ। ਹੁਣ ਕੀ ਉਹਦੇ ਮਤਲਬ ਕੀ ਸੋਚ ਮਾੜੀ ਹੋ ਗਈ। ਉਹਨੇ ਚਾਲੀ ਦਿਨ ਤਪ ਕਰਨ ਲਈ ਭੋਰੇ 'ਚ ਵੜਿਆ ਭਲਾ ਹੈ, ਪਰ ਤਪ ਕਰਨਾ ਕਿਸੇ ਨੂੰ ਖਤਮ ਕਰਨ ਲਈ, ਉਹਨਾਂ ਨੂੰ ਮੌਤ ਦੇਣ ਲਈ, ਇੱਕ ਸਿਆਲਕੋਟ ਬਰਬਾਦ ਕਰਨ ਲਈ। ਪਰ ਸਦਕੇ ਜਾਈਏ ਗੁਰੂ ਤੇਗ ਬਹਾਦਰ ਸਾਹਿਬ ਭੋਰਾ ਸਾਹਿਬ ਵਿੱਚ ਬੈਠਣ ਵਾਲੇ, ਜਦੋਂ ਇਹ ਨਿਕਲਦੇ ਨੇ ਇੱਕ ਸ਼ਹਿਰ ਬਰਬਾਦ ਹੋਣ ਤੋਂ ਨਹੀਂ ਬਚਾਉਂਦੇ, ਪੂਰਾ ਹਿੰਦੁਸਤਾਨ ਹੀ ਬਚਾ ਲੈਂਦੇ ਨੇ, ਆਜ਼ਾਦ ਕਰਵਾ ਦਿੰਦੇ ਨੇ। ਇਹ ਭੋਰਾ ਪ੍ਰਵਾਨ ਏ। ਪਿਆਰਿਓ, ਸਵਾਲ ਕਦੇ ਵੀ ਨਾ ਖੜਾ ਕਰੀਏ, ਜਿੱਥੇ ਬੈਠ ਕੇ ਉਹਦੇ ਚਰਨਾਂ ਨਾਲ ਜੁੜ ਸਕੀਏ, ਉਹ ਉਹੀ ਉਸੇ ਜਗ੍ਹਾ ਨੂੰ ਹੀ ਆਪਣੇ ਵੱਲੋਂ ਚੰਗਾ ਸਮਝੀਏ। ਸਤਿਗੁਰਾਂ ਨੇ ਬਚਨ ਕੀਤੇ, ਥਾਨ ਸੁਖਾਵਾ ਪਵਿੱਤ ਹੈ ਜਿੱਥੈ ਸੰਤ ਸਭਾ। ਉਹ ਜਗ੍ਹਾ ਪਵਿੱਤਰ ਹੈ ਜਿੱਥੇ ਉਹਦੇ ਪਿਆਰੇ ਉਹਦੇ ਗੁਣ ਗਾਉਂਦੇ ਹਨ। ਪਿਆਰਿਓ, ਸਤਿਗੁਰਾਂ ਨੇ ਕਈ ਜਗ੍ਹਾ ਤੇ ਬਚਨ ਕੀਤਾ ਹੈ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਸਤਿਗੁਰੂ ਜਿੱਥੇ ਭੋਰੇ ਸਾਹਿਬ ਵਿੱਚ ਬੈਠੇ, ਕਲਗੀਆਂ ਵਾਲੇ ਚੁਬਾਰੇ 'ਚ ਬੈਠ ਕੇ ਝਰੋਖੇ 'ਚੋਂ ਦਰਸ਼ਨ ਦਿੰਦੇ, ਉਹ ਚੁਬਾਰਾ ਵੀ ਭਲਾ ਏ। ਸਵਾਲ ਵੇਖਣ ਵਾਲਾ ਹੁੰਦਾ ਅੰਦਰੋਂ ਕਿੱਥੇ ਬੈਠਣਾ।